ਬੜੇ ਧਿਆਨ ਨਾਲ ਸੁਣਨਾ। ਦੋ ਚੀਜ਼ ਅਕਲ ਤੀਰਾ ਅਸਤ ਦਮ ਫਰੋ ਬਸਤਨ ਗੁਫਤਮ ਬਵਕਤ ਖਾਮੋਸ਼ੀ, ਬਵਕਤ ਖਾਮੋਸ਼ੀ ਗੁਫਤਨ। ਬੋਲਣ ਦੇ ਵਕਤ ਚੁੱਪ ਕਰ ਜਾਣਾ ਤੇ ਚੁੱਪ ਕਰਨ ਦੇ ਵਕਤ ਸਭਾ ਦੇ ਵਿੱਚ ਬੋਲ ਪੈਣਾ, ਦੋ ਗੱਲਾਂ ਮਨੁੱਖ ਦੇ ਹਲਕੇਪਣ ਦੀਆਂ ਨਿਸ਼ਾਨੀਆਂ ਨੇ, ਮੂਰਖ ਦੀਆਂ ਨਿਸ਼ਾਨੀਆਂ। ਇਹਨਾਂ ਦੋ ਲੱਛਣਾਂ ਤੋਂ ਪਹਿਚਾਣ ਕਰ ਸਕਦੇ ਹੋ ਇਹ ਬੰਦਾ ਮੂਰਖ ਹੈ। ਇਹ ਮੂਰਖਤਾ ਦੇ ਦੋ ਲੱਛਣ ਸ਼ੇਖ ਸਾਦੀ ਇੰਜ ਬਿਆਨ ਕਰਦਾ। ਕੁਝ ਅਲਾਮਤਾਂ ਨੇ, ਦਿਸ ਪੈਂਦਾ ਹੈ ਇਹ ਮਨੁੱਖ ਸਿਆਣਾ ਹੈ। ਕੁਝ ਲੱਛਣ ਨੇ ਜਿਨ੍ਹਾਂ ਦੇ ਆਧਾਰ ਤੇ ਕਿਹਾ ਜਾਂਦਾ ਹੈ ਇਹ ਮਨੁੱਖ ਖੂਬਸੂਰਤ ਹੈ। ਮੈਂ ਉਹ ਦਿਨ ਵੀ ਅਰਜ਼ ਕੀਤੀ ਸੀ, ਬੱਤੀ ਲੱਖਣ ਦੱਸੇ ਨੇ ਭਗਤ ਨਾਮਦੇਵ ਨੇ। ਪ੍ਰਣਵ ਨਾ ਨਾਮਦੇਵ ਨਾ ਕੇ ਬਿਨਾ ਨਾ ਸੋਹੇ ਬੱਤੀ ਲਖਣਾ। ਸਰੀਰਕ ਸੁਹੱਪਣ ਦੇ ਬੱਤੀ ਲੱਛਣ ਮੰਨੇ ਗਏ ਨੇ। ਲੱਛਣਾਂ ਤੋਂ, ਅਲਾਮਤਾਂ ਤੋਂ ਪਤਾ ਚੱਲਦਾ ਹੈ ਸੁੰਦਰ ਹੈ। ਲੱਛਣ ਦੱਸ ਦਿੰਦੇ ਨੇ ਕਰੂਪ ਹੈ, ਲੱਛਣ ਦੱਸ ਦਿੰਦੇ ਨੇ ਸਿਆਣਾ ਹੈ, ਲੱਛਣ ਦੱਸ ਦਿੰਦੇ ਨੇ ਮੂਰਖ। ਕੁਝ ਲੱਛਣ ਹੀ ਦੱਸ ਦਿੰਦੇ ਨੇ, ਕੁਝ ਅਲਾਮਤਾਂ ਹੀ ਦੱਸ ਦਿੰਦੀਆਂ ਨੇ ਇਹ ਮਨੁੱਖ ਚੋਟੀ ਦਾ ਧਨਵਾਨ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਧਨ ਧਰਤੀ ਵਿੱਚ ਦਬੀਏ ਮਸਤਕ ਪ੍ਰਵਾਨ ਹੈ। ਭਾਵੇਂ ਇਸਨੇ ਹੀਰੇ ਮੋਤੀ ਸੋਨਾ ਚਾਂਦੀ ਜ਼ਮੀਨ ਦੇ ਵਿੱਚ ਦਫਨ ਕੀਤਾ ਹੋਵੇ, ਪਰ ਇਹਦੇ ਮੱਥੇ ਤੇ ਪ੍ਰਗਟ ਹੋ ਜਾਂਦਾ ਹੈ ਇਹ ਧਨਵਾਨ ਹੈ। ਉਹਦੀਆਂ ਆਕੜੀਆਂ ਹੋਈਆਂ ਗੱਲਾਂ, ਉਹਦੀ ਤਰਜ਼ੇ ਬਿਆਨੀ, ਉਹਦਾ ਰਹਿਣ ਸਹਿਣ ਦੱਸ ਦਿੰਦਾ ਚੋਟੀ ਦਾ ਧਨਵਾਨ। ਅਲਾਮਤਾਂ ਦੱਸ ਦਿੰਦੀਆਂ ਨੇ ਗਰੀਬ ਹੈ, ਮੁਫਲਿਸ। ਤੋ ਅਲਾਮਤਾਂ ਹੀ ਦੱਸ ਦਿੰਦੀਆਂ ਨੇ ਇਹ ਪੂਰਨ ਪੁਰਖ ਹੈ, ਇਹ ਤੇ ਸੰਤ ਹੈ, ਇਹ ਤੇ ਰੱਬ ਨਾਲ ਜੁੜਿਆ ਹੈ। ਤੋ ਉਹ ਅਲਾਮਤਾਂ ਕੀ ਨੇ? ਇਹ ਗੁਰੂ ਅਰਜਨ ਦੇਵ ਜੀ ਨੇ ਦੱਸੀਆਂ ਨੇ। ਮੈਂ ਤੁਹਾਡੇ ਸਾਹਮਣੇ ਛੇ ਦੀਆਂ ਛੇ ਉਚਾਰਨ ਕਰਕੇ ਤੇ ਫਿਰ ਉਹਨਾਂ ਦੀ ਵਿਆਖਿਆ ਤੁੱਛ ਬੁੱਧੀ ਅਨੁਸਾਰ ਤੁਹਾਡੇ ਸਾਹਮਣੇ ਰੱਖਣੀ ਹੈ। ਸ਼ਲੋਕ ਹੈ, ਸ਼ਲੋਕ ਸੰਸਕ੍ਰਿਤੀ, ਆਖਰੀ ਪੰਕਤੀ ਹੈ, ਖਟ ਲਖਨ ਪੂਰਨ ਪੁਰਖੈ ਨਾਨਕ ਨਾਮ ਸਾਧ ਸਵੱਜਨੈ। ਸੰਸਕ੍ਰਿਤ ਦੇ ਵਿੱਚ ਛੇ ਨੂੰ ਕਹਿੰਦੇ ਨੇ ਖੱਟ, ਖਸ਼ਟ ਕਹਿੰਦੇ ਨੇ ਪ੍ਰਾਕ੍ਰਿਤ ਦੇ ਵਿੱਚ ਖੱਟ, ਖੱਟ ਦਾ ਮਤਲਬ ਛੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਖੱਟ ਲਖਨ ਪੂਰਨ ਪੁਰਖੈ ਨਾਨਕ ਨਾਮ ਸਾਧ ਸਵੱਜਨੈ। ਛੇ ਲੱਛਣ ਨੇ, ਛੇ ਅਲਾਮਤਾਂ ਨੇ, ਅਗਰ ਉਹ ਕਿਸੇ ਦੇ ਚ ਹੋਵਨ ਤੇ ਪੂਰਨ ਪੁਰਖ ਹੈ।